ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਚੱਲਦੀ ਟ੍ਰੈਫਿਕ ਦੇ ਵਿੱਚ ਅਚਾਨਕ ਇੱਕਦਮ ਹੋਏ ਧਮਾਕੇ ਨੇ ਆਸ-ਪਾਸ ਦੇ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਜਿਵੇਂ ਹੀ ਲੋਕਾਂ ਨੇ ਬਾਹਰ ਆ ਕੇ ਦੇਖਿਆ ਤਾਂ ਇਹ ਧਮਾਕਾ ਇੱਕ ਟਿੱਪਰ ਦੇ ਟਾਇਰ ਫਟਣ ਕਾਰਨ ਹੋਇਆ, ਜਿਸ ਦੇ ਨਾਲ ਉਸ ਟਿੱਪਰ ਦੇ ਟਾਇਰਾਂ ਨੂੰ ਅੱਗ ਲੱਗ ਗਈ। ਦੱਸ ਦਈਏ ਕਿ ਇਹ ਹਾਦਸਾ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਪਿੰਡ ਬ੍ਰਹਮਪੁਰ ਦੇ ਲਾਗੇ ਵਾਪਰਿਆ, ਜਿੱਥੇ ਅਚਾਨਕ ਹੋਏ ਇਸ ਧਮਾਕੇ ਦੇ ਕਾਰਨ ਟਿੱਪਰ ਦੇ ਟਾਇਰਾਂ ਨੂੰ ਅੱਗ ਪਈ ਤੇ ਸਥਾਨਕ ਲੋਕਾਂ ਅਤੇ ਡਰਾਈਵਰ ਵੱਲੋਂ ਪਾਣੀ ਸੁੱਟ ਕੇ ਉਸ ਅੱਗ ਨੂੰ ਬੁਝਾਇਆ ਗਿਆ। ਰਾਹਤ ਦੀ ਗੱਲ ਇਹ ਰਹੀ ਕਿ ਇਸ ਸਮੇਂ ਕੋਈ ਹੋਰ ਵਾਹਨ ਇਸ ਟਿੱਪਰ ਦੇ ਨਾਲ ਨਹੀਂ ਸੀ, ਜਿਸ ਕਾਰਨ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਵਿੱਚ ਨੂੰ, ਵਿੱਚ ਨੂੰ ਜੋੜ ਚਲੋ।